ਦੱਸ ਦਈਏ ਕਿ ਨਵੇਂ ਪੁਲ ਦੇ ਕੋਲ ਆ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਰਾਤ ਇੱਕ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਐਕਸਿਸ ਬੈਂਕ ਦਾ ਜਿਹੜਾ ATM ਹੈ, ਉਸ ਨਾਲ ਛੇੜਛਾੜ ਕੀਤੀ ਗਈ ਹੈ। ਔਰ ਛੇੜਛਾੜ ਦਾ ਮਤਲਬ ਹੈ ਕਿ ਜਦੋਂ ਪੁਲਿਸ ਦੀ ਗਸ਼ਤ ਚੱਲ ਰਹੀ ਸੀ ਤਾਂ ਸੁਣਨ ਵਿੱਚ ਆਇਆ ਕਿ ਪੁਲਿਸ ਦੀ ਗਸ਼ਤ ਦੇ ਮੌਕੇ ਉਹ ਪੁਲਿਸ ਨੂੰ ਵੇਖਦੇ ਹੋਏ ਇੱਥੋਂ ਭੱਜ ਗਏ ਆ, ਲੇਕਿਨ ਛੇੜਛਾੜ, ਇੱਕ ਦੋ ਨਟ, ਇੱਕ ਦੋ ਤਾਲੇ ਜਿਹੜੇ ਆ ਉਹ ਤੋੜੇ ਜ਼ਰੂਰ ਗਏ, ਲੇਕਿਨ ਬਚਾਅ ਹੋ ਗਿਆ, ਕੋਈ ਵੀ ਮਾਲੀ ਨੁਕਸਾਨ ਜਿਹੜਾ ਬੈਂਕ ਦਾ ਉਹ ਨਹੀਂ ਹੋਇਆ। ਔਰ ਐਕਸਿਸ ਬੈਂਕ ਵੇਖ ਸਕਦੇ ਹੋ ਔਰ ਦੀਨਾਨਗਰ ਦਾ ਹੈ ਔਰ ਨਵੇਂ ਬਣੇ ਫਲਾਈਓਵਰ ਦੇ ਬਿਲਕੁਲ ਕੋਲ ਹੈ। ਬੋਰਡ ਤੁਸੀਂ ਵੇਖ ਸਕਦੇ ਹੋ ਐਕਸਿਸ ਬੈਂਕ ਦਾ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅਗਾਂਹ ਕੇ ਤਸਵੀਰਾਂ ਵਿਖਾਈਆਂ ਜਾਣ। ਔਰ ਆਹ ਜੋ ਪੁਲ ਹੈ ਔਰ ਇਹ ਪੁਲ ਦੀਆਂ ਦੱਸ ਦਈਏ ਕਿ ਲਾਈਟਾਂ ਜੋ ਹੈ, 15 ਦਿਨ ਤੋਂ ਪੁਲ ਚਾਲੂ ਹੈ, ਚੱਲ ਰਿਹਾ, ਲਗਾਤਾਰ ਲੋਕਾਂ ਦਾ ਆਵਾਜਾਈ ਹੋ ਰਹੀ ਹੈ, ਲੇਕਿਨ ਚੋਰ ਹਨੇਰੇ ਦਾ ਫਾਇਦਾ ਉਠਾਉਂਦੇ ਆ ਔਰ ਲੱਗੀਆਂ ਹੋਈਆਂ ਲਾਈਟਾਂ ਜੋ ਹੈ ਰਾਤ ਬੰਦ ਰਹਿੰਦੀਆਂ ਨੇ। ਇਹਦਾ ਕੀ ਕਾਰਨ ਹੈ? ਲਾਈਟਾਂ ਲੱਗੀਆਂ ਕਿਉਂ ਸੀ ਜੇ ਬੰਦ ਰਹਿਣੀਆਂ ਨੇ? ਔਰ ਦੱਸ ਦਈਏ ਕਿ ਚੋਰ ਜਿਹੜੇ ਆ ਉਹਨਾਂ ਨੇ ਇੱਥੋਂ ਤੱਕ ਆ ਕੇ ATM ਨਾਲ ਛੇੜਛਾੜ ਕੀਤੀ ਹੈ, ਲੇਕਿਨ ਮਾਲੀ ਨੁਕਸਾਨ ਦਾ ਫਿਰ ਦੱਸ ਦਈਏ ਕਿ ਬਚਾਅ ਹੋ ਗਿਆ ਕਿ ਕੋਈ ਵੀ ਮਾਲੀ ਨੁਕਸਾਨ ਨਹੀਂ ਹੋਇਆ। ਲੇਕਿਨ ਨਕਾਬਪੋਸ਼ ਦੋ ਲੁਟੇਰੇ ਜਿਹੜੇ ਆ ਰਾਤ ਨੂੰ ਕੋਈ 12, 1, 2 ਵਜੇ ਦੇ ਕਰੀਬ ਆਉਂਦੇ ਆ ਔਰ ਆ ਕੇ ਇੱਥੇ ਐਕਸਿਸ ਬੈਂਕ ਦਾ ਜੋ ATM ਹੈ ਉਸ ਨਾਲ ਛੇੜਛਾੜ ਕਰਦੇ ਆ। ਲੇਕਿਨ ਜਦੋਂ ਪੁਲਿਸ ਗਸ਼ਤ ਕਰਦੀ ਹੈ, ਕਿਉਂਕਿ 15 ਅਗਸਤ ਦਾ ਟਾਈਮ ਹੈ ਔਰ ਕੱਲ੍ਹ ਹੀ ਪੁਲਿਸ ਵੱਲੋਂ ਰੋਡ ਮਾਰਚ ਕੱਢਿਆ ਗਿਆ, ਉਸ ਨੂੰ ਵੇਖਦੇ ਹੋਏ ਪੁਲਿਸ ਅੱਜ ਵੀ ਮੁਸਤੈਦ ਹੈ। ਸਿਰਫ ਇੱਥੋਂ 100 ਮੀਟਰ ਦੀ ਦੂਰੀ ਤੇ ਥਾਣਾ ਹੈ ਔਰ ਪੁਲਿਸ ਦਾ ਨਾਕਾ ਵੀ ਜਿਹੜਾ ਬੈਰੀਕੇਡ ਲੱਗਾ ਹੋਇਆ, ਫਿਰ ਵੀ ਚੋਰ ਜਿਹੜੇ ਆ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਰਹਿੰਦੇ ਨੇ। ਅਕਸਰ ਹੀ ਤੁਸੀਂ ਵੇਖਦੇ ਰਹਿੰਦੇ ਹੋ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ, ਲੇਕਿਨ ਦੀਨਾਨਗਰ ਪੁਲਿਸ ਵੱਲੋਂ ਸਾਰੀਆਂ ਹੀ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਔਰ ਬੈਂਕਾਂ ਵੱਲ, ਹੋਰ ਕਈ ਚੀਜ਼ਾਂ ਨੂੰ ਸੇਫ ਰੱਖਣ ਵਾਸਤੇ ਪੁਲਿਸ ਦੀ ਗਸ਼ਤ ਜਿਹੜੀ ਆ ਅਕਸਰ ਹੀ ਰਹਿੰਦੀ ਆ। ਔਰ ਐਕਸਿਸ ਬੈਂਕ ਦੇ ਦੱਸ ਦਈਏ ਕਿ ਰਾਤ ਵਾਲੀ ਜੋ ਘਟਨਾ ਹੈ, ਰਾਤ ਇੱਥੇ ਨਕਾਬਪੋਸ਼ ਦੋ ਆਉਂਦੇ ਆ ਔਰ ਆ ਕੇ ਇੱਕ ਦੋ ਤਾਲੇ ਤੋੜਦੇ ਆ, ਲਾਕ ਤੋੜਦੇ ਆ ATM ਦਾ, ਲੇਕਿਨ ਕੋਈ ਵੀ ਨੁਕਸਾਨ ਨਹੀਂ ਹੁੰਦਾ। ਹੂਟਰ ਵੱਜ ਜਾਂਦਾ ਹੈ। ਮੈਨੇਜਰ ਸਾਹਿਬ ਦਾ ਕਹਿਣਾ ਹੈ ਕਿ ਹੂਟਰ ਵੱਜ ਜਾਂਦਾ ਹੈ ਔਰ ਚੋਰ ਜਿਹੜੇ ਇੱਥੋਂ ਚਲੇ ਜਾਂਦੇ ਆ, ਜੋ ਅਸੀਂ ਇੱਥੋਂ ਵੇਖਿਆ, ਲੇਕਿਨ ਨੁਕਸਾਨ ਕੋਈ ਨਹੀਂ ਹੋਇਆ, ਕੋਈ ਬੈਂਕ ਦਾ, ਕੋਈ ਕੈਸ਼ ਦਾ, ਕੋਈ ਮਾਲੀ ਨੁਕਸਾਨ ਨਹੀਂ ਹੋਇਆ। ਔਰ ਫਿਰ ਦੱਸ ਦਈਏ ਕਿ ਆਹ ਜੋ ਪੁਲ ਬਣਿਆ, ਇਸ ਦੇ ਉੱਤੇ ਲਾਈਟਾਂ ਲੱਗੀਆਂ ਨੇ ਔਰ ਲਾਈਟਾਂ ਜੋ ਹੈ ਬੰਦ ਰਹਿੰਦੀਆਂ ਨੇ। ਕਾਰਨ ਕੀ ਹੈ? ਇਹ ਲਾਈਟਾਂ ਲਗਾਈਆਂ ਹੀ ਤਾਂ ਜਾਂਦੀਆਂ ਨੇ ਕਿ ਜੇ ਹਨੇਰੇ ਦਾ ਜਿਹੜਾ ਵਾ ਉਹ ਰੋਸ਼ਨੀ ਹੋ ਸਕੇ, ਕੋਈ ਵੀ ਚੋਰ ਉਚੱਕਾ ਇਸ ਤਰਫ ਕੋਈ ਵੀ ਝਾਤ ਨਾ ਮਾਰ ਸਕੇ। ਲੇਕਿਨ ਲਾਈਟਾਂ ਜਿਹੜੀਆਂ ਸਿਰਫ ਇੱਕ ਨਾਂ ਦੀਆਂ ਲਾਈਟਾਂ ਔਰ ਕਰੋੜਾਂ ਰੁਪਏ ਖਰਾਬ ਕੀਤੇ ਗਏ ਨੇ, ਲੱਖਾਂ ਰੁਪਏ ਇਹਨਾਂ ਲਾਈਟਾਂ ਤੇ ਲੱਗੇ ਨੇ ਔਰ ਇਹ ਲਾਈਟਾਂ ਜਿਹੜੀਆਂ ਇਹ ਬਿਲਕੁਲ ਬੰਦ ਰਹਿੰਦੀਆਂ ਰਾਤ ਦੇ ਸਮੇਂ। ਅਕਸਰ ਹੀ ਸਾਨੂੰ ਕੰਪਲੇਨਾਂ ਆਉਂਦੀਆਂ ਕਿ ਪੁਲ ਦੀਆਂ ਲਾਈਟਾਂ ਬੰਦ ਨੇ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਪੁਲ ਜਿਹੜਾ ਹੈ, ਇਸ ਦੀਆਂ ਲਾਈਟਾਂ ਚਾਲੂ ਕੀਤੀਆਂ ਜਾਣ, ਕਿਉਂਕਿ ਇੱਥੇ ਇੱਕ ਦੋ ਬੈਂਕ ਜਿਹੜੇ ਆ, ਇੱਕ ਦੋ ਬੈਂਕ ਇਸ ਦੇ ਕਰੀਬ ਨੇ। ਔਰ ਆਹ ਤੁਸੀਂ ਵੇਖ ਸਕਦੇ ਹੋ ਕਿ ਇਹ ਬੈਂਕ ਜਿਹੜੇ ਆ, ਇਹ ਇਹੀ ਸੇਫਟੀ ਆ ਕਿ ਜੇ ਲਾਈਟ ਹੋਵੇ, ਕਿਉਂਕਿ ਚੋਰ ਬਹੁਤ ਜ਼ਿਆਦਾ ਹੈ ਔਰ ਜੇ ਲਾਈਟ ਹੋਵੇ ਤਾਂ ਬੈਂਕਾਂ ਦਾ ਬਚਾਅ ਹੋ ਸਕਦਾ ਹੈ, ਹੋਰ ਵੀ ਕਈ ਘਰਾਂ ਦੇ ਵਿੱਚੋਂ ਚੋਰੀਆਂ ਤੋਂ ਬਚਾਅ ਹੋ ਸਕਦਾ ਹੈ। ਔਰ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਵਿਖਾ ਰਹੇ ਹਾਂ। ਔਰ ਪੁਲਿਸ ਨਾਲ ਜਦੋਂ ਗੱਲ ਕੀਤੀ ਗਈ, ਉਹਨਾਂ ਨੇ ਇਹੀ ਕਿਹਾ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਮੂੰਹ ਬੰਨ੍ਹੇ ਹੋਏ ਸਨ ਲੁਟੇਰੇ ਔਰ ਕਨਵੈਂਸ ਉਹਨਾਂ ਦੇ ਕੋਲ ਕੋਈ ਨਜ਼ਰ ਨਹੀਂ ਆਇਆ, ਜਿਸ ਕਰਕੇ ਅਸੀਂ ਉਹਨਾਂ ਦੀ ਪੈੜ ਨਹੀਂ ਫੜ ਸਕੇ। ਲੇਕਿਨ ਜੋ ਵੀ ਸਾਡੀ ਗਸ਼ਤ ਹੋ ਰਹੀ ਆ, ਗਸ਼ਤ ਨੂੰ ਵੇਖ ਕੇ ਇੱਥੋਂ ਭੱਜ ਗਏ ਆ। ਔਰ ਗਾਂਹ ਅੱਗੇ ਕੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਅਗਲੀ ਖਬਰ ਵਿੱਚ ਸਾਰੇ ਪੱਖ ਵਿਖਾਵਾਂਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।